Bathinda Shri Guru Nanak Dev Thermal plant ਨੂੰ ਚਲਾਉਣ ਦੀ ਇੱਕ ਵਾਰੀ ਫੇਰ ਸਰਕਾਰ ਨੇ ਯੋਜਨਾ ਸ਼ੁਰੂ ਕੀਤੀ ਹੈ। ਜਿਹੜੀ ਇਹ ਯੋਜਨਾ ਹੈਗੀ ਹੈ, ਹੁਣ ਪਰਾਲੀ ਦੇ ਜ਼ਰੀਏ ਜਿਹੜਾ ਹੈ Thermal plant ਚਲਾਉਣ ਦੀ ਇੱਕ ਵਾਰੀ ਫੇਰ ਜਿਹੜੀ ਵਿਉਂਤ ਤਿਆਰ ਕੀਤੀ ਜਾ ਰਹੀ ਹੈ ਤੇ ਅਸੀਂ ਥਰਮਲ ਦੇ ਗੇਟ ਦੇ ਬਾਹਰ ਮੌਜੂਦ ਹਾਂ। ਇਹ Bathinda ਦਾ ਜਿਹੜਾ ਹੈਗਾ ਗੁਰੂ ਨਾਨਕ ਦੇਵ Thermal plant ਹੈ। ਬੜੇ ਲੰਬੇ ਟਾਈਮ ਤੋਂ ਸੰਘਰਸ਼ ਹੋ ਰਿਹਾ ਇੱਥੇ। ਜਿਹੜੀ ਅੰਦਰ ਕਰਮਚਾਰੀ ਹੈਗੇ, ਇਹਨਾਂ ਦੇ ਜਿਹੜੇ ਵੀ ਜਥੇਬੰਦੀਆਂ, ਉਹ ਲਗਾਤਾਰ ਮੰਗ ਕਰ ਰਹੀਆਂ ਕਿ ਇਹ ਜਿਹੜਾ ਥਰਮਲ ਹੈ ਬੰਦ ਨਹੀਂ ਹੋਣਾ ਚਾਹੀਦਾ, ਕਿਉਂਕਿ ਕਿਤੇ ਨਾ ਕਿਤੇ ਉਹਨਾਂ ਦੀ ਆਸਥਾ ਜੁੜੀ ਹੋਈ ਆ ਗੁਰੂ ਨਾਨਕ ਦੇਵ Thermal plant ਦੇ ਨਾਮ ਦੇ ਉੱਤੇ। ਤੇ ਦੂਜੀ ਗੱਲ, ਬੜੇ ਇੱਕ ਬਠਿੰਡੇ ਦੀ ਬੜੀ ਵੱਡੀ ਸ਼ਾਨ ਇਹਨੂੰ ਕਿਹਾ ਜਾਂਦਾ ਕਿ ਬਠਿੰਡੇ ਦੀ ਸ਼ਾਨ ਹੈ ਜਿਹੜਾ ਥਰਮਲ ਹੈ, ਤੇ ਹੁਣ ਇਹਨੂੰ ਸਰਕਾਰ ਜਿਹੜਾ ਪਰਾਲੀ ਤੋਂ ਇਹਨੂੰ ਚਲਾਉਣ ਦੀ ਯੋਜਨਾ ਬਣਾ ਰਹੀ ਹੈ ਕਿ ਪਰਾਲੀ ਕੋਲੇ ਦੀ ਥਾਂ ਤੇ ਹੁਣ ਪਰਾਲੀ ਦਾ ਇਸਤੇਮਾਲ ਕੀਤਾ ਜਾਊਗਾ ਤੇ ਇੱਕ ਯੂਨਿਟ ਫਿਲਹਾਲ ਜਿਹੜਾ ਉਹਨੂੰ ਚਲਾਉਣ ਦੀ ਜਿਹੜੀ ਤਿਆਰੀ ਹੈ। ਉਹਦੇ ਵਾਸਤੇ ਸਾਡੇ ਨਾਲ ਗੱਲਬਾਤ ਕਰਨ ਲਈ ਜਿਹੜੇ ਕਰਮਚਾਰੀ ਹੈਗੇ, ਉਹਨਾਂ ਨਾਲ ਗੱਲ ਕਰਦੇ ਆ ਕਿ ਜਿਹੜਾ ਪਰਾਲੀ ਹੁਣ ਸਰਕਾਰ ਇਹ ਪਰਾਲੀ ਨਾਲ ਸ਼ੁਰੂ ਕਰਨ ਜਾ ਰਹੀ ਹੈ, ਕਿੰਨਾ ਕੁ ਉਹ ਲਾਹੇਵੰਦ ਹੋਊਗਾ, ਕਿੰਨਾ ਫਾਇਦਾ ਜੇ ਥਰਮਲ ਦੁਬਾਰੇ ਸ਼ੁਰੂ ਹੁੰਦਾ, ਕਿਉਂਕਿ ਇਹਨਾਂ ਦੀ ਬੜੀ ਵੱਡੀ ਮੰਗ ਹੈ, ਬੜੇ ਟਾਈਮ ਤੋਂ ਇਹ ਸੰਘਰਸ਼ ਕਰਦੇ ਆ ਰਹੇ ਨੇ। ਗੁਰਸੇਵਕ ਜੀ, ਪਰਾਲੀ ਦੀ ਗੱਲ ਹੋ ਰਹੀ ਹੈ, ਹੁਣ ਪਰਾਲੀ ਨਾਲ ਸਰਕਾਰ ਕੋਸ਼ਿਸ਼ ਕਰ ਰਹੀ ਹੈ ਚਲਾਉਣ ਦੀ, ਕੀ ਕਹਿਣਾ ਚਾਹੋਗੇ?
ਹਾਂਜੀ, ਪਿਛਲੇ ਹਫਤੇ ਸਾਡੇ ਅਧਿਕਾਰੀਆਂ ਦੀ ਪਾਵਰ ਸੈਕਟਰੀ ਦੇ ਨਾਲ ਚੰਡੀਗੜ੍ਹ ਸਾਡੇ CMD ਸਾਹਿਬ ਤੇ ਹੋਰ ਸਾਡੇ ਥਰਮਲ ਦੇ ਅਧਿਕਾਰੀ ਹੈ, ਸਾਨੂੰ ਭਰੋਸੇਯੋਗ ਵਸੂਲਿਆਂ ਤੋਂ ਪਤਾ ਲੱਗਿਆ ਵੀ ਉੱਥੇ ਮੀਟਿੰਗ ਇਹਨਾਂ ਦੀ ਹੋਈ ਹੈ ਔਰ ਇਹ ਯੋਜਨਾ ਜਿਹੜੀ ਹੈ ਲਿਖੀ ਗਈ ਹੈ ਔਰ ਇਹਦੇ ਤੇ ਜੰਗੀ ਪੱਧਰ ਤੇ ਕੰਮ ਚੱਲ ਰਿਹਾ ਹੈਗਾ। ਵੈਸੇ ਤਾਂ ਇਹ ਕੋਲੇ ਤੇ ਵੀ ਚੱਲਣ ਦੇ ਸਮਰੱਥ ਹੈ ਔਰ ਇਹਦਾ ਪੋਲੂਸ਼ਨ ਵੀ ਹੈ ਨਹੀਂਗਾ, ਪਰ ਜੇਕਰ ਇਹਨੂੰ ਪਰਾਲੀ ਤੇ ਚਲਾਇਆ ਜਾਂਦਾ ਤਾਂ ਇਹਦਾ ਪੋਲੂਸ਼ਨ ਬਿਲਕੁਲ ਵੀ ਨਹੀਂ ਹੋਣਾਗਾ, ਕਿਉਂਕਿ ਜਿਹੜੀ ਪਰਾਲੀ ਦੇ ਵਿੱਚ ਐਸ਼ ਹੈ, ਸਵਾਹ ਜਿਹੜੀ ਆ, ਉਹ 5% ਹੀ ਹੁੰਦੀ ਹੈ। ਤਾਂ ਇਹਦੇ ਨਾਲ ਇਹਦੇ ਕਈ ਫਾਇਦੇ ਹੈ। ਇੱਕ ਤਾਂ ਸਾਡੀ ਮੰਗ ਪੂਰੀ ਹੋ ਜੂਗੀ, ਇਹ ਸਾਡੇ ਥਰਮਲ ਆ ਜਿਹੜੇ ਇਹ ਚੱਲ ਪਊਗਾ। ਦੂਸਰਾ, ਜਿਹੜਾ ਲੋਕਾਂ ਦੇ ਵਿੱਚ ਰੋਸ ਹੈ ਉਹ ਦੂਰ ਹੋ ਜੂਗਾ। ਤੀਸਰਾ, ਜਿਹੜਾ ਕਿਸਾਨ ਹੈ ਉਹਨਾਂ ਨੂੰ ਪ੍ਰਤੀ ਏਕੜ ਜਿਹੜਾ 3-4 ਹਜ਼ਾਰ ਰੁਪਏ ਦਾ ਉਹ ਫਾਇਦਾ ਹੋਊਗਾ। ਉਸ ਤੋਂ ਅਗਲੀ ਗੱਲ ਜਿਹੜੀ ਹੈ ਕਿ ਜਿਹੜਾ ਝੋਨੇ ਦਾ ਪਰਾਲੀ ਨੂੰ ਅੱਗ ਲੱਗਦੀ ਹੈ, ਉਹਦਾ ਪੋਲੂਸ਼ਨ ਜਿਹੜਾ ਫੈਲਦਾ ਪੰਜਾਬ ਦੇ ਵਿੱਚ, ਲੋਕ ਬਿਮਾਰੀਆਂ ਦਾ ਸ਼ਿਕਾਰ ਹੁੰਦੇ ਹੈ, ਉਹ ਜਿਹੜੀਆਂ ਚੀਜ਼ਾਂ ਉਹ ਵੀ ਪੋਲੂਸ਼ਨ ਵੀ ਨਹੀਂ ਹੋਊਗਾ। ਤੇ 5-6 ਜ਼ਿਲ੍ਹਿਆਂ ਦੀ ਜਿਹੜੀ ਪਰਾਲੀ ਹੈ ਉਹ ਸਾਡੇ ਵਾਲਾ ਇਕੱਲਾ ਥਰਮਲ ਇਹ ਯੂਨਿਟ ਆ ਜਿਹੜਾ ਇਹ ਇਹਨੂੰ ਜਿਹੜਾ ਇਹਨੂੰ ਸਾਂਭ ਲੂਗਾ ਤੇ ਨਾਲੇ ਜਿਹੜੀ ਹੈ ਕਿਸਾਨਾਂ ਦੀ ਆਮਦਨ ਵਧੂਗੀ, ਨਾਲੇ ਸਾਡੇ ਲੋਕ ਖੁਸ਼ ਹੋ ਜਾਣਗੇ, ਪੋਸਟਾਂ ਵੀ ਖਤਮ ਨਹੀਂ ਹੋਣਗੀਆਂ, ਮੁਲਾਜ਼ਮਾਂ ਦੀਆਂ ਤਰੱਕੀਆਂ ਤੇ ਵੀ ਕੋਈ ਅਸਰ ਨਹੀਂ ਪਊਗਾ, ਬਿਜਲੀ ਵੀ ਇਹ ਸਸਤੀ ਮਿਲੂਗੀ। ਤੇ ਅਸੀਂ ਸਮਝਦੇ ਹਾਂ ਕਿ ਸਰਕਾਰ ਦਾ ਬਹੁਤ ਵਧੀਆ ਤੇ ਬਹੁਤ ਹੀ ਚੰਗਾ ਕਦਮ ਹੈ ਜਿਹੜਾ ਇਹਨਾਂ ਨੇ ਦੁਬਾਰੇ ਇਹਨੂੰ ਚਲਾਉਣ ਦੇ ਵਾਸਤੇ ਇਹਨਾਂ ਨੇ ਇਸ ਕਰਕੇ ਜਿਹੜਾ ਵਿਰਾਸਤੀ ਥਰਮਲ ਹੈ, ਇਹਦੀ ਵਿਰਾਸਤ ਵੀ ਸਾਡੀ ਕਾਇਮ ਰਹਿ ਜੂਗੀ, ਬਾਬੇ ਨਾਨਕ ਦੇ ਨਾਂ ਦੇ ਉੱਤੇ ਬਣਿਆ ਹੋਇਆ ਹੈਗਾ ਤੇ ਸਾਰੇ ਪੰਜਾਬ ਦੇ ਲੋਕ ਜਿਹੜੇ ਆ ਕਾਂਗਰਸ ਦੇ ਇਸ ਫੈਸਲੇ ਤੋਂ ਉਹ ਖੁਸ਼ ਹੋ ਜਾਣਗੇ। ਤੇ ਅਸੀਂ ਇਹਦਾ ਪੁਰਜੋਰ ਜਿਹੜਾ ਸਵਾਗਤ ਕਰਦੇ ਹਾਂ ਸਰਕਾਰ ਦਾ, ਬਿਜਲੀ ਮੰਤਰੀ Gurpreet Singh Kangar ਦਾ, ਕਿਉਂਕਿ ਉਹ Bathinda ਹਲਕੇ ਦੇ ਨਾਲ ਇੱਥੇ ਸੰਬੰਧ ਰੱਖਦੇ ਨੇ ਔਰ ਉਹਨਾਂ ਦਾ Bathinda ਦੇ ਵਿੱਚ ਰਿਹਾਇਸ਼ ਵੀ ਹੈ, ਉਹਨਾਂ ਦਾ ਇੱਥੇ ਆਉਣਾ ਜਾਣਾ ਵੀ ਬਹੁਤ ਬਣਿਆ ਰਹਿੰਦਾ, ਲੋਕ ਉਹਨਾਂ ਨੂੰ ਬੜੇ ਮਿਲਦੇ ਵੀ ਹੈ। ਪਹਿਲਾਂ ਵੀ ਜਿਹੜਾ ਪ੍ਰੈਸ ਦੇ ਵਿੱਚ ਇਹਦੇ ਵਾਸਤੇ ਕਾਫੀ ਜਿਹੜੀ ਹੈ ਉੱਚ ਪੱਧਰੀ ਜਿਹੜੀ ਹੈ ਉਹ ਡਿਬੇਟ ਵਗੈਰਾ ਹੋਈਆਂ, ਪ੍ਰਚਾਰ ਹੋਇਆ ਤੇ Gurpreet Singh Kangar ਜਿਹੜੇ ਹੈ ਉਹ ਦਿਲੋਂ ਚਾਹੁੰਦੇ ਆ ਸਾਡੇ ਜਿਹੜੇ ਇੰਜੀਨੀਅਰ ਬਲਦੇਵ ਸਿੰਘ ਸਰਾਂ ਹੈ, ਉਹ ਵੀ ਬਠਿੰਡੇ ਜ਼ਿਲ੍ਹੇ ਦੇ ਨਾਲ ਜਿਹੜੇ ਸੰਬੰਧਿਤ ਹੈ, ਉਹ ਵੀ ਦਿਲੋਂ ਚਾਹੁੰਦੇ ਆ ਕਿ ਇਹ ਜਿਹੜੀ ਵਿਰਾਸਤ ਹੈ, ਸਾਡਾ ਥਰਮਲ ਹੈ, ਗੁਰੂ ਨਾਨਕ ਦੇਵ Thermal plant Bathinda, ਗੁਰੂ ਸਾਹਿਬ ਦੇ ਨਾਂ ਦੇ ਉੱਤੇ ਜਿਹੜਾ ਇਹਦਾ 500 ਸਾਲਾ ਦਿਵਸ ਦੇ ਉੱਤੇ ਇਹਦਾ ਨੀਂਹ ਪੱਥਰ ਰੱਖਿਆ ਗਿਆ ਸੀ ਔਰ ਬੜੀ ਸੇਵਾ ਕੀਤੀ ਹੈ ਇਹਨੇ ਪੰਜਾਬ ਦੀ ਹਰਿਆਲੀ ਦੇ ਵਿੱਚ, ਪੰਜਾਬ ਦੀ ਤਰੱਕੀ ਦੇ ਵਿੱਚ, ਪੰਜਾਬ ਦੀ ਇੰਡਸਟਰੀ ਦੇ ਵਿੱਚ ਬਹੁਤ ਵੱਡਾ ਇਹਦਾ ਯੋਗਦਾਨ ਹੈ। ਤਾਂ ਇਸ ਕਰਕੇ ਸਾਰੇ ਲੋਕ ਹੀ ਇੱਥੋਂ ਸਰਕਾਰ ਦੇ ਇਸ ਫੈਸਲੇ ਤੋਂ ਖੁਸ਼ ਹੋ ਜਾਣਗੇ।
ਤੁਸੀਂ ਕੀ ਕਹਿਣਾ ਚਾਹੋਗੇ, ਅਗਰ ਕੋਲਾ ਜਿਹੜਾ ਹੈਗਾ ਮਹਿੰਗਾ ਵੀ ਪੈਂਦਾ, ਖਪਤ ਵੀ ਜ਼ਿਆਦਾ ਹੈ, ਪਰਾਲੀ ਜਦ ਸ਼ੁਰੂ ਹੁੰਦਾ ਤਾਂ ਕਿੰਨਾ ਕੁ ਵਰਕਲੋਡ ਕਿੰਨਾ ਘਟੂਗਾ ਉਹਦੇ ਨਾਲ ਤੁਹਾਡਾ?
ਵਰਕਲੋਡ ਤਾਂ ਘਟੂਗਾ। ਅਸੀਂ ਸਰਕਾਰ ਦੇ ਫੈਸਲੇ ਤੋਂ ਬਹੁਤ ਖੁਸ਼ ਹਾਂ ਵੀ ਸਰਕਾਰ ਪਲਾਂਟ ਚਲਾਉਣਾ ਚਾਹੁੰਦੀ ਹੈ। ਸਾਡਾ ਇਹੀ ਮਤਲਬ ਕਿ ਰਿਕੁਐਸਟ ਹੈ ਵੀ ਛੇਤੀ ਤੋਂ ਛੇਤੀ ਚਾਲੂ ਕੀਤਾ ਜਾਵੇ ਇਹਨੂੰ। ਇਹਦੇ ਨਾਲ ਕਿਸਾਨਾਂ ਨੂੰ ਵੀ ਬਹੁਤ ਫਾਇਦਾ ਹੋਊਗਾ ਤੇ ਪ੍ਰਦੂਸ਼ਣ ਵੀ ਘਟੂਗਾ ਤੇ ਸਸਤੀ ਬਿਜਲੀ ਪੈਦਾ ਹੋਊਗੀ।
ਹਾਂਜੀ, ਤੁਸੀਂ ਕੀ ਕਹਿਣਾ ਚਾਹੋਗੇ? ਹੁਣ ਸਰਕਾਰ ਨੇ ਦੁਬਾਰਾ ਵਿਚਾਰ ਸ਼ੁਰੂ ਕਰਤਾ, ਕਿਉਂਕਿ ਬੜਾ ਵੱਡਾ ਸੰਘਰਸ਼ ਚੱਲਦਾ ਪਿਆ ਇਹਨੂੰ ਚਲਾਉਣ ਵਾਸਤੇ, ਪਰਾਲੀ ਨਾਲ ਜੇ ਸ਼ੁਰੂ ਹੁੰਦਾ ਹੈ ਤਾਂ ਕਿੰਨਾ ਲੱਗਦਾ ਤੁਹਾਨੂੰ ਇਫੈਕਟਿਵ ਹੋਊਗਾ, ਲਾਹੇਵੰਦ ਰਹੂਗਾ ਇਹ ਚੱਲੂਗਾ ਜਦੋਂ?
ਬਹੁਤ ਵਧੀਆ ਗੱਲ ਹੈ ਜੀ, ਸਰਕਾਰ ਦੀ ਇਹ ਸੋਚ ਹੈ, ਬਹੁਤ ਵਧੀਆ। ਪ੍ਰਦੂਸ਼ਣ ਵੀ ਘਟੂਗਾ, ਨਾਲੇ ਸਾਡੇ ਥਰਮਲ ਚਾਲੂ ਹੋਊਗਾ, ਸਾਡੀ ਮੰਗ ਜਿਹੜੀ ਹੈ ਅਧੂਰੀ ਨਹੀਂ ਰਹੂਗੀ ਵੀ।
ਇਹ ਫਿਲਹਾਲ ਇੱਕ ਯੂਨਿਟ ਦੀ ਗੱਲ ਹੋਈ ਹੈ, ਇੱਕ ਯੂਨਿਟ ਸਰਕਾਰ ਟਰਾਇਲ ਕਰ ਰਹੀ ਹੈ।
ਬਹੁਤ ਵਧੀਆ ਜੀ। ਇੰਨੀ ਪਰਾਲੀ ਸਾਡੇ ਬਠਿੰਡੇ ਏਰੀਏ ਦੇ ਵਿੱਚ ਇੱਕ ਯੂਨਿਟ ਜੋਗੀ ਪਰਾਲੀ ਸਾਡੇ ਕੋਲ ਹੈਗੀ ਹੈ ਅਤੇ ਵਧੀਆ ਗੱਲ ਹੈ ਜੀ, ਪਰਾਲੀ 'ਤੇ ਚੱਲੂਗਾ ਤਾਂ ਠੀਕ ਹੈ, ਪ੍ਰਦੂਸ਼ਣ ਘਟੂਗਾ। ਜਿਹੜੇ ਹੁਣ ਕਿਸਾਨ ਅੱਗਾਂ ਲਾਉਂਦੇ ਆ, ਕਿੰਨਾ ਰੌਲਾ ਪੈਂਦਾ, ਕਿੰਨੇ ਐਕਸੀਡੈਂਟ ਹੁੰਦੇ ਆ, ਕਿੰਨੀਆਂ ਵਾਰਦਾਤਾਂ ਹੁੰਦੀਆਂ, ਅਤੇ ਉਹ ਨਹੀਂ ਹੋਣਗੀਆਂ ਅਤੇ ਨਾਲੇ ਸਾਡਾ ਥਰਮਲ ਚਾਲੂ ਹੋ ਜਾਊਗਾ।
ਸਾਡੇ ਨਾਲ ਹੋਰ ਵੀ ਇੱਥੋਂ ਦੇ ਕਰਮਚਾਰੀ ਹੈਗੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਬੜਾ ਵੱਡਾ ਸਰਕਾਰ ਇੱਕ ਸਟੈਪ ਲੈਣ ਜਾ ਰਹੀ ਹੈ, ਇੱਕ ਯੂਨਿਟ ਜਿਹੜਾ ਪਰਾਲੀ ਦੇ ਉੱਤੇ ਚਲਾ ਕੇ ਚੈੱਕ ਕੀਤਾ ਜਾਊਗਾ। ਕੀ ਕਹਿਣਾ ਚਾਹੋਗੇ ਤੁਸੀਂ, ਅਗਰ ਪ੍ਰਕਾਰ ਜਦ ਚੱਲਦਾ ਪਰਾਲੀ ਦੇ, ਕੀ ਕਹਿਣਾ?
ਮੈਂ ਰੂਪ ਸਿੰਘ, ਪ੍ਰਧਾਨ ਥਰਮਲ ਇੰਟਕ। ਅਸੀਂ ਸਰਕਾਰ ਦਾ, ਗੁਰਪ੍ਰੀਤ ਕਾਂਗੜ ਜੀ ਦਾ ਬਹੁਤ ਧੰਨਵਾਦ ਕਰਦੇ ਹਾਂ। ਜੇਕਰ ਇਹ ਇੱਕ ਯੂਨਿਟ ਜੇ ਸਾਡਾ ਪਰਾਲੀ ਤੇ ਚਲਾਇਆ ਜਾਂਦਾ, ਪਰ ਚਲਾਇਆ ਮਹਿਕਮੇ ਵੱਲੋਂ ਚਲਾਉਣਾ ਚਾਹੀਦਾ, ਨਾ ਕਿ ਕਿਸੇ ਕੰਪਨੀ ਨੂੰ ਦੇਣਾ ਚਾਹੀਦਾ। ਇਸ ਲਈ ਜੋ ਮਹਿਕਮੇ ਦੇ ਵਿੱਚ ਸਾਡੇ ਜਿਹੜੇ ਬੰਦੇ ਆ, ਉਹ ਬਹੁਤ ਵਧੀਆ ਐਡਜਸਟ ਹੋਣਗੇ ਜੇਕਰ ਇਹ ਮਹਿਕਮਾ ਚਲਾਉਂਦਾ ਤਾਂ। ਸੋ ਇਸ ਕਰਕੇ ਅਸੀਂ ਜੀ ਗੁਰਪ੍ਰੀਤ ਕਾਂਗੜ ਜੀ ਦਾ ਬਹੁਤ ਦਿਲੋਂ ਧੰਨਵਾਦ ਕਰਦੇ ਹਾਂ ਵੀ ਸਾਡੇ ਜਿਹੜੇ ਇਲਾਕੇ ਦੇ ਬਿਜਲੀ ਮੰਤਰੀ ਬਣੇ ਆ ਤੇ ਸਾਡਾ ਜਿਹੜਾ ਮੁਲਾਜ਼ਮਾਂ ਦਾ ਕਾਫੀ ਇਹ ਸੋਚ ਰਹੇ ਆ ਉਹਨਾਂ ਬਾਰੇ ਔਰ ਉਹਨਾਂ ਨੂੰ ਸੁਧਾਰ ਕਰ ਰਹੇ ਆ ਉਸ ਮਹਿਕਮੇ ਦੇ ਵਿੱਚ।
ਜਿਵੇਂ ਪਰਾਲੀ ਨਾਲ ਜੇਕਰ ਇੱਕ ਯੂਨਿਟ ਚੱਲ ਜਾਂਦਾ, ਵਧੀਆ ਬਿਜਲੀ ਉਤਪਾਦਨ ਕਰਦੇ ਆ, ਤਾਂ ਅੱਗੇ ਤੁਹਾਨੂੰ ਲੱਗਦਾ ਕਿ ਹੋਰ ਫਾਇਦਾ ਹੋਊਗਾ ਪੂਰੀ ਪਰਾਲੀ ਦਾ ਜੀ?
ਹਾਂਜੀ, ਬਿਲਕੁਲ ਫਾਇਦਾ ਹੋਊਗਾ। ਦੇਖੋ, ਸਾਡੇ ਜਿਹੜੇ ਕਿਸਾਨ ਹੈ, ਪਰਾਲੀ ਹੈ ਜਿਹੜੀ ਇਹ ਵਿੱਚ ਸਾੜਦੇ ਆ, ਉਹਦਾ ਨੁਕਸਾਨ ਹੈ। ਜੇਕਰ ਇਹ ਪਰਾਲੀ ਤੇ ਯੂਨਿਟ ਚੱਲਦਾ ਤੇ ਸਾਨੂੰ ਵੀ ਫਾਇਦਾ, ਮੁਲਾਜ਼ਮਾਂ ਨੂੰ ਵੀ ਫਾਇਦਾ ਤੇ ਕਿਸਾਨਾਂ ਨੂੰ ਵੀ ਫਾਇਦਾ।
ਜੀ ਬਿਲਕੁਲ, ਜਿਹੜਾ ਪੰਜਾਬ ਦੀ ਜਿਹੜੀ ਸਰਕਾਰ ਹੈਗੀ ਆ ਉਹ ਥਰਮਲ ਨੂੰ ਦੁਬਾਰਾ ਸ਼ੁਰੂ ਕਰਨ ਦਾ ਵਿਚਾਰ ਕਰ ਰਹੀ ਹੈ ਤੇ ਪਰਾਲੀ ਦੇ ਜ਼ਰੀਏ ਹੁਣ ਜਿਹੜਾ ਇਹਨੂੰ ਇੱਕ ਯੂਨਿਟ ਇੱਕ ਚਲਾਉਣ ਦੇ ਕੰਮ ਕੀਤਾ ਜਾਊਗਾ। ਤੇ ਜਿੱਥੇ ਸਰਕਾਰ ਨੇ ਪਹਿਲ ਕਦਮੀ ਕੀਤੀ ਹੈ, ਉੱਥੇ ਹੀ ਜਿਹੜੇ ਕਰਮਚਾਰੀ ਹੈਗੇ ਆ ਥਰਮਲ ਦੇ ਵਿੱਚ ਜਿੰਨੇ ਵੀ ਕੰਮ ਕਰਦੇ ਨੇ ਜਾਂ ਜਿੰਨੀਆਂ ਸੰਘਰਸ਼ੀਲ ਜਥੇਬੰਦੀਆਂ ਇਸ ਥਰਮਲ ਨੂੰ ਚਲਾਉਣ ਵਾਸਤੇ ਸੰਘਰਸ਼ ਕਰ ਰਹੀਆਂ, ਉਹਨਾਂ ਨੇ ਵੀ ਇਸ ਜਿਹੜੇ ਕਦਮ ਦਾ ਸਰਕਾਰ ਦੀ ਸ਼ਲਾਘਾ ਕੀਤੀ ਹੈ ਤੇ ਉਮੀਦ ਕੀਤੀ ਹੈ ਕਿ ਜਲਦੀ ਇਹਨੂੰ ਪਰਾਲੀ ਨਾਲ ਚਲਾਇਆ ਜਾਵੇ ਤੇ ਜਿਹੜਾ ਥਰਮਲ ਹੈ ਇੱਥੋਂ ਦਾ ਪੱਕੇ ਤੌਰ ਤੇ ਚੱਲਦਾ ਰਹੇ।
ਕੈਮਰਾਮੈਨ ਗੁਰਵਿੰਦਰ ਦੇ ਨਾਲ ਅਮਿਤ ਸ਼ਰਮਾ, Jagbani ਟੀਵੀ, Bathinda.